ਲਓ ਜੀ ਮਿੱਤਰੋ, ਕਹਿੰਦੇ ਨੇ ਇੱਧਰ ਯਾਰ,
ਮੇਰਾ ਸਵਾਗਤ ਕੀਤਾ ਜਾਵੇ ਸਪੈਸ਼ਲੀ, ਮੇਰਾ ਸਪੈਸ਼ਲੀ ਸਵਾਗਤ ਕੀਤਾ ਹੈ। ਚੰਡੀਗੜ੍ਹ ਵਿੱਚ ਪਹਿਲੀ ਵਾਰ ਆ ਰਿਹਾ ਹੈਗਾ।
ਇੱਧਰ ਯਾਰ ਉਹਨਾਂ ਦੇ ਚੰਡੀਗੜ੍ਹ ਚ ਕਦਮ ਆ ਜਿਹੜੇ ਉਹ ਪਹਿਲੇ ਸਿੱਧਾ ਸਿੱਧਾ ਬਾਥਰੂਮ 'ਚ, ਹੋਰ ਕਿਤੇ ਨਹੀਂ, ਸਿੱਧਾ ਬਾਥਰੂਮ 'ਚ।
ਪਹਿਲੇ ਪਹਿਲੇ ਕਦਮ ਪਏ,
ਟ੍ਰੇਨ ਤੋਂ ਸਿੱਧਾ ਉਤਰਨ ਸਾਰ ਸਿੱਧਾ ਬਾਥਰੂਮ 'ਚ।
ਪਹਿਲਾ ਕਦਮ ਆਪਣੇ ਚੰਡੀਗੜ੍ਹ ਵਿੱਚ।
ਉਹੀ ਮੈਂ ਕਿਹਾ, ਉਹੀ ਮੈਂ ਕਹਿ ਰਿਹਾ, ਮੈਂ ਕਿਹਾ ਸਿੱਧਾ ਸਿੱਧਾ ਬਾਥਰੂਮ 'ਚ।
Welcome, welcome, welcome.
ਚਲੋ ਬਈ
ਮੈਂ ਤੇਰੇ ਪਿੱਛੇ ਪਿੱਛੇ ਰੱਬ ਲੱਭਦਾ ਫੇਰਾਂ।
ਐਂ ਕਰੋ, ਆਏ ਹਾਏ ਬਾਈ ਜੀ, ਹੁਣ ਆਪਣੀ ਕੈਬ ਬੁੱਕ ਕਰੋ ਤੇ ਆਪਾਂ ਚੱਲੀਏ। ਇੱਧਰ ਯਾਰ ਹੋਰੀ ਹੁਣ ਬਸ ਇਕੱਲੇ ਆਟੋ ਨੂੰ ਜਾਂ ਆਪਣੀ ਕੈਬ ਕੋ ਵੇਖਦੇ ਆ।
ਵੈਸੇ ਮੇਰੇ ਕੋਲ ਪੱਗਾਂ ਪੁੱਗਾਂ ਹੈਗੀਆਂ, ਸਾਫ ਹੈਗੇ ਮੇਰੇ ਕੋਲ।
ਉਹ ਦੇ
ਹੋਰ ਜੀ।
ਆਪਣੀ ਲੱਭਣੀ ਆ ਇਹਦੇ 'ਚ ਹੈ, ਲੱਭਣੀ ਆ।
ਕੀ? ਹਾਂ ਯਾਰ।
ਹੈਲੋ, ਸਤਿ ਸ਼੍ਰੀ ਅਕਾਲ ਗਾਇਸ, I hope ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਜੀ ਲੰਬੇ ਸਫ਼ਰ ਤੋਂ ਅਹ ਲੰਬੇ ਸਫ਼ਰ ਤੋਂ ਬਾਅਦ ਅਸੀਂ ਹੁਣ ਥਕਾਵਟ ਦੀ ਥਕਾਵਟ ਦੂਰ ਕਰਕੇ ਅਸੀਂ ਬਾਜ਼ਾਰ ਘੁੰਮਣ ਨੂੰ ਤਿਆਰ ਹਾਂ ਜੀ। ਤੇ ਆਪਣੇ
ਪਰ ਸਾਰਿਆਂ ਨੂੰ ਪਹਿਲਾਂ ਲੰਗਰ ਛਕਣ ਜਾਣਾ, ਸਭ ਤੋਂ ਪਹਿਲਾਂ, ਕਿਉਂਕਿ ਭੁੱਖ ਬਹੁਤ ਲੱਗੀ।
ਸਭ ਤੋਂ ਪਹਿਲਾਂ ਜੀ ਅਸੀਂ ਲੰਗਰ ਛਕਾਂਗੇ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਆ। ਤੇ ਆਪਾਂ ਵੈਸੇ ਲੰਗਰ ਆਪਾਂ ਰਾਤ ਛਕਿਆ ਹੈ ਨਾ, ਰਾਤ ਦਾ ਲੰਗਰ ਛਕਿਆ ਜੀ।
ਕੱਲ ਰਾਤ ਦੇ ਛਕਿਆ ਉਹ
ਉਸ ਤੋਂ ਬਾਅਦ ਪਹਿਲਾਂ ਪਾਣੀ ਪੀਤਾ ਜੀ, ਪਾਣੀ ਪੀਤਾ ਤੇ ਬਸ ਬਾਅਦ ਚਾਹ ਪੀਤੀ ਹੋਈ ਜੀ।
ਸਿੱਧਾ ਸਿੱਧਾ ਦੋ ਤਿੰਨ ਵੱਜ ਗਏ ਹੁਣ ਵੀ।
ਤੇ ਹੁਣ ਅਸੀਂ ਫਰੈਸ਼ ਹੋ ਕੇ ਆਏ ਹਾਂ ਤੇ ਇਸ ਤੋਂ ਬਾਅਦ ਜਾ ਰਹੇ ਹਾਂ ਜੀ ਬਾਜ਼ਾਰ ਵਿੱਚ। ਨੋ, ਪਹਿਲਾਂ ਲੰਗਰ ਛਕ ਕੇ ਆਵਾਂਗੇ ਸੱਚ। ਗਾਇਸ, ਅਸੀਂ ਚੰਡੀਗੜ੍ਹ ਦੀਆਂ ਗਲੀਆਂ ਭੀੜੀਆਂ ਗਲੀਆਂ ਵਿੱਚ ਹੋ ਕੇ ਤਾਂ ਜੀ ਅਸੀਂ ਪਹੁੰਚ ਚੁੱਕੇ ਹਾਂ ਜੀ ਚੰਡੀਗੜ੍ਹ ਦੇ ਬਾਜ਼ਾਰ ਵਿੱਚ। ਤੇ ਰਵੀ ਭਾਜੀ, ਫਿਰ ਕੀ ਖਵਾਓਗੇ ਜੀ ਭਰਾ ਪਹਿਲਾਂ ਤੁਸੀਂ?
ਆਪਾਂ ਹੁਕਮ ਕਰੋ ਜੀ, ਜਿਹੜਾ ਕੋਈ ਮਰਜ਼ੀ ਖਾ ਲੈਂਦੇ ਆ, ਬਸ ਥੋੜਾ ਜਿਹਾ ਸਾਈਡ ਹੋ ਪਹਿਲਾਂ ਇੱਧਰ, ਕਿਉਂਕਿ ਚੰਡੀਗੜ੍ਹ ਵਾਲੇ ਰਹਿਮ ਕੁਛ ਨਹੀਂ ਕਰਦੇ। ਉਹਨਾਂ ਨੇ ਬਸ ਕੱਲਾ ਇੰਸਟੀਟਿਊਟਰ ਤੇ ਕੱਲਾ ਐ ਪੈਰ ਜਿਹਾ ਧਰਨਾ ਤੇ ਫਿਰ ਨਹੀਂ ਵੇਂਦੇ ਵੀ ਕਿੱਧਰ ਨੂੰ ਜਾਂਦੀ ਹੈ ਗੱਡੀ, ਕਿੱਧਰ ਨੂੰ ਨਹੀਂ।
ਤੋ ਦੱਸੋ ਭਰਾ, ਫਿਰ ਕੀ ਖਵਾਓਗੇ?
ਸਭ ਤੋਂ ਪਹਿਲਾਂ ਆਪਾਂ ਲੰਗਰ ਤੇ ਜਾਂਦੇ ਆ।
ਠੀਕ ਹੈ, ਲੰਗਰ 'ਚ ਮਿਲਦੇ ਹਾਂ ਜੀ। ਓਕੇ। ਉਸ ਤੋਂ ਬਾਅਦ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੋਂ। ਤੇ ਇਹ ਬਾਜ਼ਾਰ ਸਾਈਡ ਦੀ ਵੱਜਦੀ ਹੈ ਕਿ ਬੈਕ ਸਾਈਡ ਹੈਗੀ ਗੁਰਦੁਆਰਾ ਸਾਹਿਬ ਦੀ, ਇਹ ਆਪਾਂ ਨੂੰ ਨਜ਼ਦੀਕ ਪੈਂਦੀ ਹੈ ਜੀ।
ਤੇ ਗੁਰਦੁਆਰੇ ਦਾ ਨਾਂ ਸੁਹਾਨਾ ਸਾਹਿਬ ਗੁਰਦੁਆਰਾ ਹੈ, ਸੁਹਾਨਾ ਪਿੰਡ ਆ ਜਿਹੜਾ ਉੱਥੇ ਆ ਮੋਹਾਲੀ 'ਚ।
ਤਾਂ ਆਪਾਂ ਹੁਣ
ਆ ਗੁਰਦੁਆਰਾ ਸਾਹਿਬ ਦੀ ਜਿਹੜਾ ਅਗਲੇ ਪਾਸੋਂ ਗੁਰਦੁਆਰਾ ਸਾਹਿਬ ਕੁਝ ਇੱਦਾਂ ਦੇ ਲੱਗਦੇ ਆ, ਬਹੁਤ ਸੋਹਣਾ ਗੁਰਦੁਆਰਾ। ਤੇ ਇੱਧਰਲੀ ਸਾਈਡ ਹੋਮਲੈਂਡ ਰਹਿ ਜਾਂਦਾ ਤੇ ਹੋਮਲੈਂਡ ਦੇ ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਹੈ ਜੀ ਸਿੱਧਾ ਹੀ। ਤੇ ਹੁਣ ਜਾ ਕੇ ਦਰਸ਼ਨ ਕਰਦੇ ਆ ਬਾਬਾ ਜੀ ਦੇ ਤੇ ਫਿਰ ਜਾ ਕੇ ਸਿੱਧਾ ਆਪਾਂ ਲੰਗਰ ਛਕਦੇ ਆ, ਕਿਉਂਕਿ ਤੜਕੇ ਦੇ ਭੁੱਖੇ ਆਂਗੇ ਤੇ ਤੜਕੇ ਤੋਂ ਕੁਛ ਨਹੀਂ ਖਾਧਾ, ਸਿੱਧਾ ਮਤਲਬ ਆਏ ਨਹਾਤੇ ਤੇ ਸੌਂ ਗਏ ਬਸ। ਤੇ ਹੁਣ ਉੱਠੇ ਆ ਤੇ ਹੁਣ ਵੀ ਬਸ ਢਾਈ ਵੱਜ ਗਏ ਆ ਤੇ ਢਾਈ ਵਜੇ ਸਿੱਧਾ ਉੱਠੇ ਆ ਤੇ ਹੁਣ ਢਾਈ ਵਜੇ ਖਾਵਾਂਗੇ ਸੁਬਾਹ ਦੀ ਰੋਟੀ, ਦੇਖ ਲਓ। ਸੋ ਛਕਦੇ ਆ ਜੀ ਦਰਸ਼ਨ ਕਰਕੇ ਤੇ ਸਿੱਧਾ ਲੰਗਰ ਅੰਨੀ ਨੂੰ ਜਾਂਦੇ ਆ। ਮਿੱਤਰੋ, ਲੰਗਰ ਪ੍ਰਸ਼ਾਦਾ ਛਕ ਕੇ ਤੇ ਅੱਜ ਕਿੰਨੇ ਟਾਈਮ ਬਾਅਦ ਕਾਂ ਦੇਖਿਆ ਮੈਂ ਅੱਜ, ਬਹੁਤ ਟਾਈਮ ਬਾਅਦ ਦੇਖਿਆ ਮੈਂ, ਬਹੁਤ ਜ਼ਿਆਦਾ। ਕਿੰਨਾ ਟਾਈਮ ਹੋ ਗਿਆ ਹੋਊਗਾ ਲਗਭਗ?
ਬਈ ਕਈ ਸਾਲ ਹੀ ਹੋ ਗਏ ਨੇ,
ਮਨ ਤਾਂ ਬਹੁਤ ਟਾਈਮ ਹੋ ਗਿਆ ਦੇਖੇ ਨੂੰ ਯਾਰ,
ਬਸ ਪੰਜ ਛੇ ਸਾਲ ਤੋਂ ਹੀ ਗਏ।
ਜ਼ਿਆਦਾ ਤਾਂ ਭਾਵੇਂ ਹੋ ਗਿਆ ਹੁਣ, ਕਿਉਂਕਿ ਮੈਨੂੰ ਬਹੁਤ ਟਾਈਮ ਹੋ ਗਿਆ ਦੇਖੇ ਨੂੰ।
ਹੂੰ
ਗਾਇਬ ਹੀ ਹੋ ਗਏ ਹੁਣ ਤਾਂ ਯਾਰ ਇਹ, ਹਨਾ?
ਪੰਛੀਆਂ ਦੀਆਂ ਕਈ ਪ੍ਰਜਾਤੀਆਂ ਅਲੋਪ ਹੋ ਰਹੀਆਂ ਨੇ।
ਸਹੀ ਹੈ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਹੋਮਲੈਂਡ ਤੇ ਇੱਥੋਂ ਆਪਾਂ ਨੂੰ ਭਾਈ ਜੀਨ ਖਾਨ ਨੇ ਆਵਾਜ਼ ਮਾਰੀ ਹੈ ਤੇ ਉਹਨੇ ਆਪਾਂ ਨੂੰ ਐਵੇਂ ਕਿਹਾ ਕਿ ਤੁਸੀਂ ਤਿੰਨਾਂ ਨੇ ਮੇਰੀ ਅਗਲੀ ਜ਼ੋਂਬੀਲੈਂਡ ਫਿਲਮ ਵਿੱਚ ਤੁਸੀਂ ਮੇਰੇ ਨਾਲ ਰੋਲ ਕਰਨਾ ਹੈਗਾ।
ਹਾਂਜੀ ਹਾਂਜੀ।
ਰਵੀ ਨੇ ਕਿਹਾ ਰੋਲ ਕਰਨਾ, ਤੁਹਾਨੂੰ ਪਤਾ ਲੱਗਾ ਤੁਹਾਨੂੰ? ਇਹਨੇ ਤੇ ਚਾਹ ਬਣਾ ਕੇ ਦੇਣੀ ਆ, ਇਹਦਾ ਆਹ ਕੰਮ ਆ ਫਿਲਮ 'ਚ।
ਇਹ ਲਓ ਜੀ ਮਿੱਤਰੋ, ਫਿਲਹਾਲ ਤਾਂ ਅਸੀਂ ਉਵੇਂ ਗੇੜੇ ਜਿਹੇ ਕੱਢੀ ਜਾਂਦੇ ਆ ਇੱਥੇ, ਤੇ ਮੇਨ ਤਾਂ ਅਸੀਂ ਕੱਲ੍ਹ ਤੋਂ ਘੁੰਮਣ ਲੱਗਣਾ ਗਾ। ਤੇ ਹੁਣ ਬਸ ਕਹਿੰਦੇ ਸੀਗੇ ਉਹਦੇ ਹੋਮਲੈਂਡ ਦੇ ਨੇੜੇ ਕਿਤੇ ਮੁੰਡਾ ਇੱਥੇ ਖੜਾ ਗਾ, ਉਹਦੇ ਕੋਲ ਜਾ ਕੇ ਆਉਂਦੇ ਆ। ਤੇ ਤੁਹਾਨੂੰ ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਇੱਕ ਸਿਰਾ ਚੀਜ਼,
ਜੀ ਵੈਗਨ ਜੀ ਵੈਗਨ ਜੀ ਵੈਗਨ ਬਾਬੇ ਜੀ ਵੈਗਨ।
ਜੀ ਵੈਗਨ। ਇਹ ਆਪਣੀ ਸ਼ਕਲ ਹੈ ਨਹੀਂ ਇਹਦੇ ਮੂਹਰੇ ਕੱਢਣ ਵਾਲੀ। ਆ ਜਾਓ। ਸੋ ਸੋ ਜੀ ਵੈਗਨਾਂ ਤੇ ਆਮ ਹੀ ਆ। ਮੈਨੂੰ ਹੁਣ ਪਹਿਲਾਂ ਕੀ ਆ, ਜਾਣਾ ਕਿੱਥੇ ਆ?
ਉਹ ਗੇੜੇ ਕੱਢੀ ਜਾ, ਜਾਣਾ ਕਿੱਥੇ,
ਹੈ ਪੰਜ ਪੰਜ ਵਜੇ ਤਾਂ ਆਪਾਂ ਚੱਲਾਂਗੇ ਸੁਖਣੇ ਸੁਖਨਾ ਲੇਕ, ਠੀਕ ਆ?
ਜਾਣਾ ਕਿੱਥੇ?
ਪੰਜ ਵਜੇ ਤੋਂ ਪਹਿਲਾਂ ਨਹੀਂ ਆਪਾਂ ਜਾਣਾ। ਕਿੱਥੇ ਜੇ ਉਹਨੂੰ ਫੋਨ ਲਾਵਾਂ? ਹੈਂ, ਫੋਨ ਲਾਵਾਂ ਉਹਨੂੰ ਗੋਰੀ ਨੂੰ? ਚੋ
ਪੈਟਰੋਲ ਪੰਪ ਹੀ ਘੁੰਮ ਲਓ।
ਆਹੋ, ਹੋਰ ਨੀ ਕੋ ਲੈਣਾ। ਵੇਖੋ ਪੈਟਰੋਲ ਪੰਪ ਤੇ,
ਪੈਟਰੋਲ ਪੰਪ ਕੀ ਹੈ?
ਪੈਟਰੋਲ ਪੰਪ ਆ ਕਿ ਕੀ ਆ ਉਹ, ਏਡੀ ਲੰਮੀ ਲਾਈਨ।
ਦੱਸ ਨੂੰ ਸੇਲ ਲੱਗੀ ਹੈ ਕਿ ਪੈਟਰੋਲ ਪੰਪ ਹੈ?
ਕਿਵੇਂ
ਇਹ ਸੇਲ ਲੱਗੀ ਕਿ ਪੈਟਰੋਲ ਪੰਪ?
ਪੈਟਰੋਲ ਪੰਪ ਆ ਕਿ ਸੇਲ ਲੱਗੀ ਆ? ਐ ਕਹਿ ਹਾਏ ਓਏ ਓਏ
ਭਰਾਵਾ ਇੱਥੇ ਸੀ ਐਨ ਜੀ ਲੱਗੀ ਹੋਈ ਹੈ। ਸੀ ਐਨ ਜੀ ਨਾ
ਹਾਂ,
ਉਹ ਅੱਛਾ ਅੱਛਾ, ਸੀ ਐਨ ਜੀ
ਸਸਤੀ ਪੈਂਦੀ ਆ ਨਾ।
ਆ ਪਿੱਛੇ ਲਿਖਿਆ ਤਾਂ ਹੈ ਸੀ ਐਨ ਜੀ।
ਹੈ। ਨਿਗਾਹ ਹੀ ਨਹੀਂ ਮਾਰੀ ਓਏ। ਪੈਟਰੋਲ ਪੰਪ ਤਾਂ ਇੱਧਰੋਂ ਖਾਲੀ ਪਿਆ
ਪੈਟਰੋਲ ਤਾਂ ਯੂਜ਼ ਨਹੀਂ ਕਰਦਾ, ਸੀ ਐਨ ਜੀ ਯੂਜ਼ ਕਰਦੇ ਆ ਤੇ ਕਿਉਂਕਿ ਆਪਣਾ ਕਿ ਬੰਦਾ ਰਾਈਡ ਤੇ ਹੁੰਦਾ ਨਾ, ਤੇ ਰਾਈਡ ਪਰ ਸਸਤੀ ਪੈਂਦੀ ਸੀ ਐਨ ਜੀ ਤੇ।
ਆ। ਮੈਂ ਵੀ ਇਹ ਗੱਲ ਤਾਂ ਹੈ, ਇੱਥੇ ਸੀ ਐਨ ਜੀ ਦਾ ਫਾਇਦਾ ਵੈਸੇ। ਇੱਥੇ ਜ਼ਿਆਦਾਤਰ ਗੱਡੀਆਂ ਕਿਹੜੀਆਂ ਉਹ
ਪਰ ਯਾਰ ਸੀ ਐਨ ਜੀ ਸੀ ਇਹ ਤਾਂ ਬੰਬ ਹੀ ਯਾਰ, ਬੰਬ ਬੰਦਾ।
ਫਾਇਦਾ ਵੈਸੇ ਕੰਮ ਜਿਹੜੇ ਬੰਦੇ ਨੇ ਡਰਾਈਵਿੰਗ ਕਰਨੀ ਆ ਜਾਂ ਹਨਾ, ਮਤਲਬ ਜਿਹੜਾ ਡਰਾਈਵਿੰਗ ਵਾਲਾ ਕੰਮ ਆ ਉਹਦਾ, ਤੇ ਉਹਦੇ ਲਈ ਸੀ ਐਨ ਜੀ ਗੱਡੀ ਉਹ ਕਿਹੜੀ ਆ ਉਹ ਆਰਟੀਗਾ, ਆਰਟੀਗਾ ਜਮਾ ਬੈਸਟ ਆ ਨਾ।
ਆਰਟੀਕਾ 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 ਬਹੁਤ ਫਾਇਦੇਮੰਦ ਆ ਬੰਦੇ ਨੂੰ, ਅਰਨਿੰਗ ਚੰਗੀ ਹੁੰਦੀ ਹੈ ਚੋਂ ਬੰਦੇ ਨੂੰ।
ਚੜਾ ਵੀ ਪੈਸੇ ਵੀ ਵਧੀਆ ਬਚ ਜਾਂਦੇ ਉਹਦੇ ਚੋਂ ਤੇ ਕਮਾਈ ਵੀ ਵਧੀਆ ਕਰਕੇ ਦਿੰਦੀ ਹੈ ਨਾ।